ਬੰਦਗੀ ਦੀ। ਜੋ ਵਿਸ਼ੇਸ਼ ਕਰਕੇ ਸਾਧ ਸੰਗਤ ਜੀ ਮਹਾਰਾਜ ਨੇ ਸਾਨੂੰ ਸਮਝਾਇਆ, ਧਿਆਨ ਦਿਓ ਕਿ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਦੁਨਿਆਵੀ ਦਾਤਾਂ ਤੇ ਬੜੀਆਂ ਛੋਟੀਆਂ ਨੇ, ਇਹ ਵੇਖ ਅਧਿਆਤਮਕ ਦੀਆਂ ਕਿੱਡੀਆਂ ਵੱਡੀਆਂ ਵੱਡੀਆਂ ਦਾਤਾਂ ਨੇ, ਇਹ ਵੀ ਜੇ ਕੋਈ ਪ੍ਰਾਪਤ ਕਰ ਲਏ ਨਾ ਤੇ ਨਾਮ ਤੋਂ ਬਿਨਾਂ ਇਹ ਵੀ ਖਾਲੀ ਨੇ। ਹੁਣ ਆਪ ਜੀ ਸੋਚ ਰਹੇ ਹੋਵੋਗੇ ਕਿ ਨਾਮ ਤੋਂ ਬਿਨਾਂ ਐਡੀ ਦਾਤ ਕਿਵੇਂ ਮਿਲ ਸਕਦੀ ਹੈ, ਨਾਮ ਤੋਂ ਬਿਨਾਂ ਕੋਈ ਅਗਨ ਦਾ ਕੱਪੜਾ ਕਿਵੇਂ ਬਣਾ ਸਕਦਾ ਹੈ, ਨਾਮ ਤੋਂ ਬਿਨਾਂ ਬਰਫ਼ ਦੇ ਘਰ 'ਚ ਕਿਵੇਂ ਰਹਿ ਸਕਦਾ ਹੈ, ਨਾਮ ਤੋਂ ਬਿਨਾਂ ਲੋਹਾ ਕਿਵੇਂ ਖਾ ਸਕਦਾ ਹੈ, ਨਾਮ ਤੋਂ ਬਿਨਾਂ ਵੱਡਾ ਕਿਵੇਂ ਹੋ ਸਕਦਾ ਹੈ। ਕਈ ਸਿੱਧ ਮਹਾਤਮਾ ਹੋਏ ਨੇ ਸਾਧ ਸੰਗਤ ਜੀਓ, ਉਹਨਾਂ ਨੇ ਜਪ ਕੀਤਾ, ਤਪ ਕੀਤਾ, ਬੜੀਆਂ ਬੜੀਆਂ ਰਿੱਧੀਆਂ ਸਿੱਧੀਆਂ ਦੇ ਨਾਲ ਇਹ ਬਲ ਹਾਸਲ ਕਰ ਲਏ। ਪਰ ਜਦੋਂ ਗੁਰੂ ਨਾਨਕ ਸਾਹਿਬ ਜੀ ਗਏ ਨਾ ਉਹਨਾਂ ਕੋਲ, ਮਹਾਰਾਜ ਨੇ ਸਾਫ਼ ਕਹਿ ਦਿੱਤਾ, ਭਾਈ ਵਿਅਰਥ ਹੈ ਤੁਹਾਡਾ, ਨਾਮ ਤੋਂ ਬਿਨਾਂ ਵਿਅਰਥ ਹੈ ਤੁਹਾਡਾ। ਸੁਮੇਰ ਪਰਬਤ ਤੇ ਮਹਾਰਾਜ ਗਏ ਸਨ ਗੁਰੂ ਨਾਨਕ ਸਾਹਿਬ ਜੀ, ਤੇ ਉੱਥੇ ਸਿੱਧ ਲੋਕ ਸਨ, ਤੇ ਉਹ ਸਿੱਧ ਕਿੱਡੇ ਬਲੀ ਸਨ, ਕਿੱਡੇ ਕਿੱਡੇ ਵੱਡੇ ਹੋ ਜਾਂਦੇ ਸਨ ਆਕਾਰ ਦੇ ਵਿੱਚ, ਕੋਈ ਛੋਟਾ ਹੋ ਜਾਂਦਾ ਸੀ, ਕੋਈ ਵੱਡਾ ਹੋ ਜਾਂਦਾ ਸੀ, ਕੋਈ ਰੂਪ ਬਦਲ ਕੇ ਮਹਾਰਾਜ ਜੀ ਨੂੰ ਡਰਾਉਣ ਲੱਗ ਜਾਂਦੇ ਸਨ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੂੰ ਵੀ ਡਰਾ ਦਈਏ, ਕੋਈ ਰੂਪ ਬਦਲ ਲੈਂਦੇ ਸਨ। ਕਿੰਨੇ ਤਰ੍ਹਾਂ ਦੇ ਚਲਿੱਤਰ ਕਰ ਕਰਕੇ ਉਹਨਾਂ ਨੇ ਵਿਖਾਏ, ਸਾਰਾ ਇਤਿਹਾਸ ਲਿਖਿਆ ਨਾ ਜੀ। ਤੇ ਗੁਰੂ ਮਹਾਰਾਜ ਡਰੇ ਨਹੀਂ, ਘਬਰਾਏ ਨਹੀਂ। ਮਹਾਰਾਜ ਨੇ ਸਗੋਂ ਉਹਨਾਂ ਨੂੰ ਸਮਝਾਇਆ ਕਿ ਭਾਈ ਨਾਮ ਤੋਂ ਬਿਨਾਂ ਸਭ ਕੁਝ ਵਿਅਰਥ ਹੈ ਤੁਹਾਡਾ, ਇਹ ਸਾਰਾ ਕੁਝ ਜੋ ਕਰ ਰਹੇ ਹੋ ਬਿਲਕੁਲ ਵਿਅਰਥ ਹੈ, ਬਿਲਕੁਲ। ਕਿੰਨੇ ਐਸੇ ਸਾਧੂ ਪੀਰ ਫਕੀਰ ਹੋਏ ਜਿਹੜੇ ਤੰਤਰ ਮੰਤਰ ਜਾਦੂ ਕਰਦੇ ਸਨ, ਮਹਾਰਾਜ ਨੇ ਉਹਨਾਂ ਨੂੰ ਵੀ ਸਮਝਾਇਆ ਭਾਈ ਸਮਾਜ ਦੀ ਸੇਵਾ ਕਰੋ, ਜੇ ਤੁਹਾਨੂੰ ਵਾਹਿਗੁਰੂ ਨੇ ਕੁਝ ਦਾਤ ਦਿੱਤੀ ਹੈ, ਕੋਈ ਸ਼ਕਤੀ ਦਿੱਤੀ ਹੈ। ਸੱਚਾ ਸਾਧੂ ਹੁੰਦਾ ਨਾ ਸਾਧ ਸੰਗਤ ਜੀ, ਸੱਚਾ ਸਾਧੂ ਕਦੇ ਵੀ ਕਿਸੇ ਦਾ ਬੁਰਾ ਨਹੀਂ ਚਾਹੁੰਦਾ, ਸਦਾ ਭਲਾ ਚਾਹੁੰਦਾ। ਇੱਕ ਕਿਸੇ ਨਾ ਪਰਿਵਾਰ ਨੇ ਸੱਚੀ ਘਟਨਾ ਦੱਸੀ, ਕਹਿੰਦੇ ਜੀ ਇੱਕ ਸਾਧੂ ਸੀ ਉਹਨਾਂ ਦੇ ਇਲਾਕੇ ਦੇ ਵਿੱਚ, ਤੇ ਉਹਨੇ ਇੱਕ ਜਗ੍ਹਾ ਬਣਾਈ ਹੋਈ ਸੀ ਆਪਣੇ, ਇਹ ਹੁਸ਼ਿਆਰਪੁਰ ਦੇ ਇਲਾਕੇ ਦੀ ਗੱਲ ਹੈ, ਉਧਰ ਜਗ੍ਹਾ ਬਣਾਈ ਹੋਈ, ਤੇ ਉਹ ਜਿੱਥੇ ਜਗ੍ਹਾ ਸੀ ਨਾ ਉਹਦੀ ਜਗ੍ਹਾ 'ਚ ਇੱਕ ਅੰਬ ਦਾ ਬੂਟਾ ਸੀ। ਅੰਬ ਦੇ ਬੂਟੇ 'ਤੇ ਅੰਬ ਵਧੀਆ ਐਨ ਲੱਗੇ ਹੁੰਦੇ ਮੌਸਮ ਦੇ ਹਿਸਾਬ ਦੇ ਨਾਲ। ਤੇ ਉਹਨਾਂ ਦੱਸਿਆ, ਕਹਿੰਦੇ ਜੀ ਸਾਡੇ ਬੱਚੇ ਉੱਥੋਂ ਅੱਗੋਂ ਦੀ ਲੰਘ ਕੇ ਸਕੂਲ ਜਾਣਾ ਕਰਨਾ, ਸਕੂਲੋਂ ਵਾਪਸ ਆਉਣਾ ਕਰਨਾ। ਦਸਵੀਂ ਦੇ ਵਿੱਚ ਬੱਚੇ ਉਹਨਾਂ ਦੇ ਨੌਵੀਂ ਦਸਵੀਂ ਦੇ ਜਮਾਤਾਂ 'ਚ ਪੜ੍ਹਦੇ, ਇਕੱਠੇ ਜਾਂਦੇ ਬੱਚੇ ਸਕੂਲ 'ਚ। ਤੇ ਉਹ ਕਹਿੰਦੇ ਜੀ ਜਦੋਂ ਬੱਚਿਆਂ ਨੇ ਜਾਣਾ ਤੇ ਆਉਂਦੇ ਜਾਂਦੇ ਸੇਬ ਤੋੜ ਲਿਆਉਣੇ ਉੱਥੋਂ। ਬੱਚਿਆਂ ਦੀ ਆਦਤ ਹੁੰਦੀ ਹੈ, ਬੱਚੇ ਸ਼ਰਾਰਤੀ ਕਰ ਸ਼ਰਾਰਤਾਂ ਕਰਦੇ ਜਾਂ ਜਿਵੇਂ ਵੀ ਇਹ ਉਮਰ ਹੀ ਐਸੀ ਹੁੰਦੀ ਹੈ, ਸਹੀ ਗਲਤ ਦਾ ਕੋਈ ਪਤਾ ਨਹੀਂ। ਉਹਨਾਂ ਨੇ ਰੋੜੇ ਮਾਰਨੇ, ਇੱਟੇ ਮਾਰਨੇ ਰੁੱਖ ਨੂੰ ਵੀ ਅੰਬ ਤੋੜਾਂਗੇ, ਇੱਟਾਂ ਰੋੜੇ ਮਾਰਨੇ ਜਿਹੜੇ ਕਿ ਅੰਬ ਤੇ ਵੱਜ ਜਾਣੀ ਤੇ ਉਹ ਅੰਬ ਥੱਲੇ ਡਿੱਗਣਾ, ਉਹਨਾਂ ਇਕੱਠੇ ਕਰ ਲੈਣੇ। ਸਾਧੂ ਮਹਾਤਮਾ ਇੰਨਾ ਦਿਆਲੂ ਸੀ, ਉਹਨੇ ਕਿਸੇ ਨੂੰ ਕਦੇ ਮਨਾ ਨਹੀਂ ਕੀਤਾ। ਉਹਨੇ ਸਗੋਂ ਕਿਹਾ ਸੀ ਆਪਣੇ ਚੇਲਿਆਂ ਨੂੰ ਵੀ, ਸੇਵਕਾਂ ਨੂੰ ਵੀ, ਜਿਹੜਾ ਵੀ ਕੋਈ ਆਵੇ ਨਾ ਤੇ ਉਹਨੂੰ ਕਦੇ ਮਨਾ ਨਹੀਂ ਕਰਨਾ, ਉਹਨੂੰ ਕਦੇ ਵੀ ਰੋਕਣਾ ਨਹੀਂ, ਟੋਕਣਾ ਨਹੀਂ, ਜੋ ਕੋਈ ਜਿਹਦਾ ਦਿਲ ਕਰਦਾ ਉਹ ਲਿਜਾਵੇ, ਖਾਵੇ ਪੀਏ, ਕੋਈ ਗੱਲ ਨਹੀਂ।
ਤੇ ਸਾਧ ਸੰਗਤ ਜੀ, ਜਦੋਂ ਸਾਧੂ ਭਗਤ ਗੁਰੂ ਚਾਹਣ, ਦਇਆ ਕਿਰਪਾ ਕਰਨ, ਕਿਵੇਂ ਸਾਡੇ ਭਾਗ ਬਦਲ ਜਾਂਦੇ ਨੇ, ਕਿਵੇਂ ਸਾਡੇ ਲੇਖਾਂ ਵਿੱਚ ਲਿਖਿਆ ਹੋਇਆ ਮਾੜਾ ਵੀ ਟਲ ਜਾਂਦਾ, ਸਾਡੇ ਲੇਖਾਂ 'ਚ ਆਉਣ ਵਾਲੀ ਮਿਲਣ ਵਾਲੀ ਸਜ਼ਾ ਵੀ ਸਾਧ ਸੰਗਤ ਜੀ ਟਲ ਜਾਂਦੀ ਹੈ। ਕਿਉਂ ਆਪਾਂ ਕਹਿੰਦੇ ਹਾਂ ਭਾਈ ਗੁਰੂ ਘਰ ਆਇਆ ਕਰੋ, ਕਿਉਂ ਕਹਿੰਦੇ ਹਾਂ ਭਾਈ ਨਾਮ ਜਪਿਆ ਕਰੋ, ਕਿਉਂ ਕਹਿੰਦੇ ਹਾਂ ਭਾਈ ਬਾਣੀ ਪੜ੍ਹਿਆ ਕਰੋ, ਸਿਮਰਨ ਕਰਿਆ ਕਰੋ? ਸਾਨੂੰ ਨਹੀਂ ਪਤਾ ਅੱਗੇ ਕੀ ਹੋਣਾ ਹੈ, ਗੁਰੂ ਸਾਹਿਬ ਜੀ ਨੂੰ ਪਤਾ ਹੈ, ਸੰਤਾਂ ਮਹਾਂਪੁਰਖਾਂ ਨੂੰ ਪਤਾ ਹੁੰਦਾ ਹੈ ਅੱਗੇ ਕੀ ਆਉਣਾ, ਕੀ ਕਿਸ ਤਰ੍ਹਾਂ ਬਿਧ ਬਣਨੀ ਹੈ। ਤੇ ਉਹ ਬੱਚੇ ਜਦੋਂ ਇੱਕ ਦਿਨ ਤੋੜ ਰਹੇ ਸਨ ਤੇ ਸਾਧੂ ਆਇਆ ਬਾਹਰ ਤੇ ਉਹਨੇ ਬੱਚਿਆਂ ਵੱਲ ਦੇਖਿਆ ਤੇ ਉਹਨਾਂ ਬੱਚਿਆਂ ਨੂੰ ਕਿਹਾ, ਭਾਈ ਤੁਸੀਂ ਅੰਬ ਸਾਰੇ ਰੱਖ ਦਿਓ, ਜਿਨ ਕਿਸੇ ਨੇ ਪੰਜ ਫੜੇ, ਚਾਰ ਫੜੇ, ਕਿਸੇ ਨੇ ਵੀ ਤੁਸੀਂ ਥੋੜ੍ਹਾ ਦੇਰ ਰੱਖੋ ਅੰਬ ਥੱਲੇ, ਉਹਨਾਂ ਨੇ ਰੱਖ ਦਿੱਤੇ। ਕਹਿੰਦੇ ਸੇਵਾ ਕਰਾਉਣੀ ਹੈ, ਸੇਵਾ ਕਰੋਗੇ? ਸਾਰਿਆਂ ਨੇ ਹਾਮੀ ਭਰ ਦਿੱਤੀ। ਕਹਿੰਦੇ ਜੀ ਹਾਂ ਸੇਵਾ ਕਰਾਂਗੇ, ਬਿਲਕੁਲ ਕਰਾਂਗੇ ਜੀ, ਦੱਸੋ ਕੀ ਕਰਨਾ। ਉੱਥੇ ਕੁਛ ਇੱਟਾਂ ਪਈਆਂ ਸਨ, ਕੁਛ ਕਚਰਾ ਪਿਆ ਸੀ, ਸਮਾਨ ਪਿਆ ਸੀ। ਉਹਨਾਂ ਨੇ ਦੱਸ ਦਿੱਤਾ ਸਾਧੂ ਨੂੰ ਕਿ ਇੱਟਾਂ ਫਲਾਣੀ ਥਾਂ ਰੱਖ ਦਿਓ, ਕਚਰਾ ਉਧਰ ਬਾਹਰ ਸੁੱਟ ਦਿਓ। ਉਹ ਸਾਰਿਆਂ ਨੇ ਬੜੀ ਰੀਝ ਨਾਲ ਸੇਵਾ ਕੀਤੀ ਤੇ ਸੇਵਾ ਕਰਕੇ ਨਾ ਸਾਰੇ ਚਲੇ ਗਏ। ਸੇਵਾ ਕਰਕੇ ਸਾਰੇ ਚਲੇ ਗਏ। ਜਿਨ੍ਹਾਂ ਨੇ ਗੱਲ ਦੱਸੀ ਉਹਨਾਂ ਦਾ ਬੱਚਾ ਨਹੀਂ ਗਿਆ, ਉਹਨਾਂ ਦਾ ਬੇਟਾ ਨਹੀਂ ਗਿਆ, ਕਿਉਂਕਿ ਜਦੋਂ ਸੇਵਾ ਲੱਗ ਜਾਈਏ ਨਾ ਤੇ ਜਿਹੜਾ ਸੇਵਾ ਕਰਾ ਰਿਹਾ ਉਹਦੀ ਆਗਿਆ ਤੋਂ ਬਿਨਾਂ ਜਾਣਾ ਨਹੀਂ ਵੈਸੇ ਚਾਹੀਦਾ। ਉਹਦੇ ਅੰਦਰ ਸਿਆਣਪ ਸੀ, ਉਹ ਗਿਆ ਸਾਧੂ ਕੋਲ ਜਾ ਕੇ ਕਹਿੰਦਾ, ਸੰਤ ਜੀ, ਮਹਾਤਮਾ ਜੀ, ਤੁਸੀਂ ਕਿਹਾ ਸੀ ਇੱਟਾਂ ਰੱਖਣ ਨੂੰ, ਇੱਟਾਂ ਰੱਖ ਦਿੱਤੀਆਂ ਨੇ, ਕਚਰਾ ਸੁੱਟਣ ਨੂੰ ਕਿਹਾ ਸੀ ਉਹ ਵੀ ਸੱਟ ਦਿੱਤਾ ਹੈ, ਹੋਰ ਕੋਈ ਸੇਵਾ ਹੈ ਤਾਂ ਦੱਸੋ, ਜਾਂ ਮੈਂ ਚਲਾ ਜਾਵਾਂ, ਚਲੇ ਜਾਈਏ। ਮਹਾਰਾਜ ਕਹਿੰਦੇ, ਉਹ ਕਹਿੰਦੇ ਮਾਫ ਕਰਿਓ, ਸਾਧੂ ਕਹਿੰਦੇ ਬਾਕੀ ਕਿੱਥੇ? ਕਹਿੰਦੇ ਜੀ ਉਹ ਤਾਂ ਚਲੇ ਗਏ। ਕਹਿੰਦੇ ਚਲੇ ਗਏ ਨੇ, ਤੂੰ ਨਹੀਂ ਗਿਆ? ਕਹਿੰਦੇ ਨਹੀਂ ਜੀ, ਮੈਂ ਸੋਚਿਆ ਤੁਹਾਡੇ ਤੋਂ ਪੁੱਛ ਲਵਾਂ। ਬੜੇ ਖੁਸ਼ ਹੋਏ, ਬੜੇ ਪ੍ਰਸੰਨ ਹੋਏ। ਕਹਿੰਦੇ ਇੱਕ ਕੰਮ ਕਰ ਫਿਰ, ਬਾਹਰ ਸਰੀਆ ਪਿਆ, ਉਹ ਸਰੀਆ ਵੀ ਚੁੱਕ ਕੇ ਅੰਦਰ ਰੱਖ ਦੇ, ਬਾਰਿਸ਼ ਹੋਣ ਵਾਲੀ, ਵਰਖਾ ਪੈਣ ਵਾਲੀ, ਕਿਤੇ ਸਰੀਆ ਬਾਹਰ ਭਿੱਜ ਗਿਆ ਜਰ ਲੱਗ ਜਾਏਗਾ, ਉਹ ਸਰੀਆ ਵੀ ਚੁੱਕ ਕੇ ਰੱਖ ਦੇ ਅੰਦਰ। ਕਹਿਣ ਲੱਗਾ ਠੀਕ ਹੈ। ਸਰੀਆ ਉਹਨੇ ਪਹਿਲਾਂ ਦੇਖਿਆ ਸੀ, ਸਰੀਆ ਭਾਰਾ ਬਹੁਤ ਸੀ ਉੱਥੇ ਜਿਹੜਾ ਪਿਆ ਸੀ, ਸਰੀਆ ਆਪ ਜੀ ਨੂੰ ਪਤਾ ਵਜਨਦਾਰ ਹੁੰਦਾ, ਪਰ ਉਹਨੇ ਬਚਨ ਨਹੀਂ ਮੋੜਿਆ। ਕਹਿਣ ਮਨ ਦੇ ਵਿੱਚ ਸੋਚ ਜ਼ਰੂਰ ਲਿਆ ਵੀ ਸਰੀਆ ਤੇ ਭਾਰਾ ਬੜਾ, ਚੱਲ ਮਨਾ ਕੋਈ ਗੱਲ ਨਹੀਂ, ਕਿਸੇ ਤਰੀਕੇ ਕਰਾਂਗੇ। ਤੇ ਉਸਨੇ ਕੋਈ ਨਾ ਕੋਈ ਐਸੀ ਰੱਸੀ ਫੜੀ, ਉਹਦੇ ਨਾਲ ਖਿੱਚ ਖਿੱਚ ਕੇ ਨਾ ਬੜੀ ਮੁਸ਼ੱਕਤ ਕਰਕੇ ਉਸਨੇ ਉਹ ਜਿਹੜਾ ਸਰੀਆ ਸੀ ਨਾ ਚੁੱਕ ਚੁੱਕ ਕੇ ਘਸੀਟ ਘਸੀਟ ਕੇ ਜਿੱਥੇ ਸਾਧੂ ਨੇ ਕਿਹਾ ਅੰਦਰ ਰੱਖਤਾ। ਕਾਫੀ ਸਮਾਂ ਲੱਗ ਗਿਆ, ਬਸਤਰ ਉਹਦੇ ਖਰਾਬ ਹੋ ਗਏ, ਸੱਟ ਫੇਟ ਵੀ ਲੱਗ ਗਈ, ਥੋੜ੍ਹਾ ਖੂਨ ਪਸੀਨਾ ਵੀ ਉਹਦਾ ਨਿਕਲਿਆ। ਤੇ ਜਦੋਂ ਆਇਆ ਫਿਰ ਦੁਬਾਰਾ ਕਹਿੰਦਾ ਜੀ ਸੰਤ ਜੀ ਮੈਂ ਕਰ ਦਿੱਤੀ ਸੇਵਾ, ਸਰੀਆ ਵੀ ਅੰਦਰ ਰੱਖ ਦਿੱਤਾ, ਹੁਣ ਹੋਰ ਹੁਕਮ ਕਰੋ। ਕਹਿੰਦੇ ਬਸ ਚੜ੍ਹਦੀ ਕਲਾ, ਤੇਰੀ ਸੇਵਾ ਪ੍ਰਵਾਨ ਪਈ, ਤੂੰ ਇਹ ਸਰੀਆ ਅੰਦਰ ਰੱਖਿਆ ਨਾ, ਦੇਖੀ ਅਸੀਂ ਤੇਰੇ ਸਰੀਏ ਦੇ ਬੰਧਨ ਕੱਟ ਦਿਆਂਗੇ।
ਬਚਨ ਕਰ ਦਿੱਤਾ ਤੇ ਚਲਿਆ ਗਿਆ। ਘਰ ਆਇਆ, ਮਾਂ ਨੇ ਕਿਹਾ ਵੀ ਆਹ ਕੀ ਹਾਲ ਕਰ ਆਇਆ ਅੱਜ, ਕੱਪੜੇ ਸਾਰੇ ਭਰੇ ਪਏ ਨੇ, ਹੱਥਾਂ ਨੂੰ ਕੀ ਕੀਤਾ, ਸਾਰੇ ਹੱਥ ਕਾਲੇ ਹੋਏ ਨੇ, ਕਈ ਥਾਵਾਂ ਤੋਂ ਖੂਨ ਸਿੰਮਦਾ ਪਿਆ ਹੈ। ਕਹਿੰਦਾ ਜੀ ਮੈਂ ਸੰਤਾਂ ਕੋਲ ਗਿਆ ਸਾਂ, ਮਹਾਂਪੁਰਖਾਂ ਕੋਲ, ਉੱਥੇ ਅੰਬ ਅਸੀਂ ਰੋਜ਼ ਤੋੜ ਕੇ ਆਉਂਦੇ ਹਾਂ, ਅੱਜ ਪਤਾ ਨਹੀਂ ਉਹਨਾਂ ਨੂੰ ਕੀ ਹੋਇਆ, ਕਦੇ ਨਹੀਂ ਕੁਝ ਕਿਹਾ, ਅੱਜ ਉਹਨਾਂ ਨੇ ਬੁਲਾ ਕੇ ਸਾਡੇ ਤੋਂ ਸਾਰਿਆਂ ਤੋਂ ਸੇਵਾ ਕਰਾਈ ਹੈ। ਤੇ ਬਾਕੀ ਸਾਰੇ ਤੇ ਕਹਿੰਦੀ ਕਦੋਂ ਦੇ ਆ ਗਏ ਨੇ, ਤੂੰ ਕਿਹੜੀ ਸੇਵਾ ਕਰਦਾ ਰਿਹਾ, ਬਾਕੀ ਸਾਰੇ ਤੇ ਬੜੇ ਤੇਰੇ ਤੋਂ ਪਹਿਲਾਂ ਦੇ ਆ ਗਏ ਨੇ, ਉਹ ਦੇਖ ਕਿਸੇ ਨੇ ਪ੍ਰਸ਼ਾਦਾ ਵੀ ਛਕ ਲਿਆ, ਕੋਈ ਖੇਡਣ ਮੱਲਣ ਤੁਰ ਗਿਆ, ਤੇ ਤੂੰ ਬੜੀ ਲੇਟ ਆਇਆ। ਕਹਿੰਦੇ ਜੀ ਮੈਨੂੰ ਹੋਰ ਸੇਵਾ ਦੇ ਦਿੱਤੀ ਸੀ। ਕਹਿੰਦੇ ਤੈਨੂੰ ਹੋਰ ਕਿਉਂ ਸੇਵਾ ਦੇ ਦਿੱਤੀ? ਕਹਿੰਦੇ ਮੈਂ ਗਿਆ, ਮੈਂ ਪੁੱਛਿਆ ਵੀ ਕੋਈ ਹੋਰ ਸੇਵਾ ਹੈ, ਉਹਨਾਂ ਨੇ ਕਿਹਾ ਵੀ ਆ ਸਰੀਆਂ ਦੀ ਸੇਵਾ ਹੈ। ਤੇ ਮਾਂ ਆਪਣੀ ਨੂੰ ਕਹਿੰਦਾ, ਨੌ ਦਸ ਸਾਲ ਦਾ ਬੱਚਾ ਹੈ, ਕਹਿੰਦਾ ਮਾਤਾ ਮੈਨੂੰ ਨਾ ਸਾਧੂ ਨੇ ਉਹਨਾਂ ਨੇ ਇੱਕ ਬਚਨ ਕਿਹਾ ਆਉਣ ਲੱਗਿਆ ਜਦੋਂ ਮੈਂ ਆਇਆ। ਕਹਿੰਦੇ ਕੀ ਬਚਨ ਕਿਹਾ? ਕਹਿੰਦੇ ਮੈਨੂੰ ਸਮਝ ਤੇ ਨਹੀਂ ਆਈ, ਇੰਨਾ ਜ਼ਰੂਰ ਪਤਾ ਵੀ ਉਹਨਾਂ ਨੇ ਕਿਹਾ ਸੀ ਵੀ ਤੂੰ ਸਰੀਏ ਦੀ ਸੇਵਾ ਕੀਤੀ ਹੈ, ਅਸੀਂ ਤੇਰੇ ਸਰੀਏ ਦੇ ਬੰਧਨ ਕੱਟ ਦਿੱਤੇ। ਬੜਾ ਹੈਰਾਨ, ਉਹਦੀ ਮਾਂ ਵੀ ਹੈਰਾਨ। ਕਹਿੰਦੇ ਕੋਈ ਨਹੀਂ, ਸੰਤਾਂ ਮਹਾਂਪੁਰਖਾਂ ਦੇ ਜਿਹੜੇ ਬਚਨ ਹੁੰਦੇ ਨਾ, ਬੋਲ ਹੁੰਦੇ ਨੇ, ਉਹ ਭਲੇ ਵਾਸਤੇ ਹੁੰਦੇ ਨੇ। ਪੰਜ ਸੱਤ ਸਾਲ ਦਾ ਸਮਾਂ ਸਾਧ ਸੰਗਤ ਜੀ ਬਤੀਤ ਹੋਇਆ। ਉਹ ਬੱਚਾ ਜ਼ਿਮੀਂਦਾਰ ਸੀ, ਖੇਤੀ ਕਰਦਾ ਸੀ, ਆਪਣੇ ਟਰੈਕਟਰ ਤੇ ਖੇਤੀ ਕਰ ਰਿਹਾ ਸੀ ਤੇ ਖੇਤ ਦੇ ਵਿੱਚੋਂ ਖੇਤ ਪੈਲੀ ਵਾਹ ਕੇ ਆਪਣੇ ਘਰ ਵੱਲ ਨੂੰ ਪਰਤ ਰਿਹਾ ਤੇ ਅਚਾਨਕ ਹੀ ਇੱਕ ਐਸੀ ਦੁਰਘਟਨਾ ਹੋਈ, ਇੱਕ ਕੰਮ ਕਰਨ ਵਾਲਾ ਜੋ ਬਿਹਾਰ ਤੋਂ ਆਉਂਦੇ ਹਨ, ਉਹ ਉਸ ਦੇ ਟਰੈਕਟਰ ਦੇ ਥੱਲੇ ਆ ਕੇ ਮੌਤ ਹੋ ਗਈ ਉਹਦੀ, ਉਹ ਖਤਮ ਹੋ ਗਿਆ। ਜਿਨ੍ਹਾਂ ਦਾ ਉਹ ਭਈਆ ਸੀ, ਕੰਮ ਕਰਨ ਵਾਲਾ ਸੀ, ਉਹਦੀ ਮੌਤ ਹੋਈ ਤੇ ਉਹ ਆਏ ਭੱਜੇ ਭੱਜੇ ਤੇ ਉਹਨਾਂ ਨੇ ਮਾਰ ਕੁਟਾਈ ਸ਼ੁਰੂ ਕਰ ਦਿੱਤੀ ਉਸ ਬੱਚੇ ਨਾਲ ਵੀ ਤੂੰ ਸਾਡਾ ਬੰਦਾ ਮਾਰ ਦਿੱਤਾ। ਪੁਲਿਸ ਬੁਲਾ ਲਈ। ਪੁਲਿਸ ਬੁਲਾਈ, ਥਾਣੇ ਦੇ ਵਿੱਚ ਪਹਿਲਾਂ ਥੋੜ੍ਹਾ ਸਮਾਂ ਰੱਖਿਆ ਜਾਂਦਾ ਹੈ ਵੀ ਸ਼ਾਇਦ ਇਹਨਾਂ ਦਾ ਆਪਸੀ ਰਾਜ਼ੀਨਾਮਾ ਹੋ ਜਾਏ, ਆਪਸੀ ਗੱਲਬਾਤ ਹੋ ਜਾਏ, ਵੀ ਕੇਸ ਫਾਈਲ ਨਹੀਂ ਕਰਦੇ, ਜੇਲ੍ਹ 'ਚ ਨਹੀਂ ਦਿੰਦੇ ਜਾਂ ਅੱਗੇ ਐਫ ਆਈ ਆਰ ਨਹੀਂ ਦਿੰਦੇ, ਵੀ ਪਹਿਲਾਂ ਜੇ ਆਪਸੀ ਸਮਝੌਤਾ ਹੋ ਜਾਏ ਤਾਂ ਠੀਕ ਹੈ, ਨਹੀਂ ਤਾਂ ਫਿਰ ਕਾਨੂੰਨੀ ਕਾਰਵਾਈ ਤਾਂ ਹੋਏਗੀ। ਤੇ ਸਾਧ ਸੰਗਤ ਜੀ ਉਹਨਾਂ ਕਿਹਾ ਵੀ ਇਹ ਤਾਂ ਜੇਲ੍ਹ ਹੋਏਗੀ, ਜੇਲ੍ਹ ਬੜੇ ਲੰਮੇ ਸਮੇਂ ਤੱਕ ਹੋਏਗੀ, ਹੁਣ ਕਿਸੇ ਦੀ ਕੋਈ ਡੈਥ ਕੇਸ ਇੱਦਾਂ ਬਣ ਜਾਂਦਾ ਤਾਂ ਫਿਰ ਛੇਤੀ ਛੁੱਟਦਾ ਨਹੀਂ ਬੰਦਾ। ਦਿਖਣ ਲੱਗ ਗਈਆਂ ਹੁਣ ਪ੍ਰਤੱਖ, ਜਿਹੜਾ ਸਰੀਏ ਦੀ ਸੇਵਾ ਕੀਤੀ ਸੀ ਨਾ, ਉਹ ਸਰੀਏ ਦਿਖਣ ਲੱਗ ਗਏ ਲੋਹੇ ਦੇ, ਜੇਲ੍ਹ ਦੇ, ਵੀ ਇਹਦੇ 'ਚ ਬੰਦ ਹੋ ਜਾਣਾ। ਐਸੀ ਕਿਰਪਾ ਹੋਈ, ਐਸੀ ਬਖਸ਼ਿਸ਼ ਹੋਈ, ਉਸ ਸੇਵਾ ਦਾ ਫਲ ਸਾਧ ਸੰਗਤ ਜੀ ਮਿਲਿਆ। ਜਿਨ੍ਹਾਂ ਦਾ ਬੰਦਾ ਮਰਿਆ ਸੀ ਨਾ, ਉਹਨਾਂ ਦੀ ਐਸੀ ਮਤ ਪਰਿਵਰਤ ਹੋਈ, ਉਹ ਕਹਿੰਦੇ ਛੱਡੋ ਪਰਾਂ, ਤੁਸੀਂ ਵੀ ਜ਼ਿਮੀਂਦਾਰ ਹੋ, ਅਸੀਂ ਵੀ ਜ਼ਿਮੀਂਦਾਰ ਹਾਂ, ਇਹ ਬੰਦਾ ਸਾਡੇ ਕੋਲ ਬੜੇ ਚਿਰ ਦਾ ਕੰਮ ਕਰਦਾ ਸੀ, ਕਾਮਾ ਸੀ, ਕੱਲਾ ਕੱਲਾ ਸੀ, ਇਹਦੀ ਇੰਨੀ ਲਿਖੀ ਸੀ, ਪੂਰਾ ਹੋ ਗਿਆ, ਗੁਜ਼ਰ ਗਿਆ, ਤੁਸੀਂ ਇੰਜ ਕਰੋ ਪੈਸੇ ਮੁਕਾ ਲਓ ਸਾਡੇ ਨਾਲ, ਇਹਦਾ ਜੇ ਕੋਈ ਪਿੱਛੇ ਹੈ ਉਹਦੇ ਪਰਿਵਾਰ ਤੱਕ ਪੈਸੇ ਕੋਈ ਦਸ ਲੱਖ ਪੰਜ ਲੱਖ ਭੇਜ ਦਿਆਂਗੇ, ਛੱਡੋ ਪਰਾਂ ਸੀ, ਤੁਹਾਡਾ ਵੀ ਬੱਚਾ ਪੜ੍ਹਦਾ ਲਿਖਦਾ, ਪੜ੍ਹਾਈਆਂ ਕੀਤੀਆਂ, ਕੋਰਸ ਕੀਤੇ ਨੇ, ਇਹਦਾ ਕੈਰੀਅਰ ਸਾਰਾ ਖਰਾਬ ਹੋ ਜਾਏਗਾ, ਜੀਵਨ ਸਾਰਾ ਖਰਾਬ ਹੋ ਜਾਏਗਾ। ਗਲਤੀ ਹੋਈ ਹੈ, ਅਣਜਾਣੇ ਵਿੱਚ ਹੋਈ ਹੈ, ਜਾਣ ਬੁੱਝ ਕੇ ਤੇ ਇਹਨੇ ਕੀਤਾ ਨਹੀਂ, ਹੋ ਸਕਦਾ ਉਹਦੀ ਵੀ ਗਲਤੀ ਹੋਏ, ਜਾਣ ਬੁੱਝ ਕੇ ਆਪ ਅੱਗੇ ਡਿੱਗਿਆ ਹੋਏ ਜਾਂ ਕੀ ਬਣਿਆ।
ਤਾਂ ਸਾਧ ਸੰਗਤ ਜੀ, ਉਹ ਉੱਥੇ ਉਹਨਾਂ ਨੇ ਕੋਈ ਕੇਸ ਫਾਈਲ ਨਹੀਂ ਕੀਤਾ, ਕੋਈ ਉਹਨਾਂ ਨੇ ਉਹਨਾਂ ਤੇ ਰਿਪੋਰਟ ਨਹੀਂ ਲਿਖਾਈ, ਉੱਥੋਂ ਹੀ ਵਾਪਸ ਆ ਗਏ। ਉਹਨਾਂ ਨੇ ਮਾਫੀ ਮੰਗ ਲਈ ਗਲਤੀ ਦੀ, ਹਰਜਾਨਾ ਭਰ ਦਿੱਤਾ ਜੋ ਸੀ। ਅੱਜ ਵੀ ਉਹ ਬੱਚਾ ਵਧੀਆ ਅਹੁਦੇ ਤੇ ਹੈ, ਜੋਬ ਕਰਦਾ, ਪੜ੍ਹਾਈ ਲਿਖਾਈ ਕਰਦਾ। ਕਿਸ ਤਰੀਕੇ ਦੇ ਨਾਲ ਕੀਤੀ ਸੇਵਾ ਅਤੇ ਸੰਤਾਂ ਮਹਾਂਪੁਰਖਾਂ ਦੇ ਹੋਏ ਬਚਨ ਸਾਡੇ ਆਉਣ ਵਾਲਾ ਭਵਿੱਖ ਵੀ ਬਦਲ ਦਿੰਦੇ ਨੇ। ਮਹਾਰਾਜ ਜੀ ਨੇ ਦਿੱਤੀ ਹੈ ਬਖਸ਼ਿਸ਼। ਮਹਾਰਾਜ ਕਹਿੰਦੇ ਸਿੱਖ ਦਾ ਬੋਲਿਆ ਗੁਰੂ ਨਹੀਂ ਮੇਟ ਸਕਦਾ, ਗੁਰੂ ਦਾ ਬੋਲਿਆ ਸਿੱਖ ਮੇਟ ਸਕਦਾ ਹੈ। ਇੰਨੀ ਮਹਾਰਾਜ ਨੇ ਵਡਿਆਈ ਸਿੱਖ ਸੰਗਤਾਂ ਨੂੰ, ਮਹਾਂਪੁਰਸ਼ਾਂ ਨੂੰ, ਸੰਤਾਂ ਨੂੰ ਦਿੱਤੀ ਹੈ। ਪਰ ਹੋਏ ਕਮਾਈ ਵਾਲਾ, ਹੋਵੇ ਬੰਦਗੀ ਵਾਲਾ, ਐਵੇਂ ਨਹੀਂ ਵੀ ਆਮ ਹੀ ਆਪਾਂ ਕੋਈ ਕਰ ਦਈਏ। ਉਹ ਕਮਾਈ ਦੇ ਬੋਲ ਹੁੰਦੇ ਨੇ, ਕਮਾਈ ਦੇ ਬਚਨ ਨੇ। ਅੱਜ ਵੀ ਉਹ ਇਹ ਗੱਲ ਯਾਦ ਕਰਦੇ ਨੇ, ਕਹਿੰਦੇ ਵੀ ਸੰਤਾਂ ਮਹਾਂਪੁਰਖਾਂ ਉਹਨਾਂ ਨੇ ਬਚਨ ਕੀਤੇ ਵੀ ਇਹ ਸਰੀਏ ਦੀ ਸੇਵਾ ਤੂੰ ਕੀਤੀ ਹੈ ਤੇ ਅਸੀਂ ਤੇਰੇ ਸਰੀਏ ਦੇ ਬੰਧਨ ਕੱਟ ਦਿਆਂਗੇ। ਜੇਲ੍ਹ ਦੇ ਬੰਧਨ ਕੱਟ ਦਿੱਤੇ। ਖਰੇ ਕਿੰਨੇ ਸਾਲ ਜੇਲ੍ਹ 'ਚ ਰਹਿਣਾ ਸੀ, ਜੀਵਨ ਖਰਾਬ ਹੋਣਾ ਸੀ, ਜੀਵਨ ਬਰਬਾਦ ਹੋਣਾ ਸੀ। ਇੱਕ ਹੁਕਮ ਮੰਨਿਆ, ਥੋੜਾ ਸਮਾਂ ਕੀਤੀ ਸੇਵਾ, ਕਿੰਨਾ ਲੰਮਾ ਸਾਨੂੰ ਸੁੱਖ ਦੇ ਜਾਂਦੀ ਹੈ। ਇਸ ਕਰਕੇ ਸੇਵਾ ਤੋਂ ਨਾ ਕਦੇ ਭੱਜਿਆ ਕਰੀਏ। ਮਨ ਲਾ ਕੇ ਰੀਝ ਨਾਲ, ਚਾਅ ਨਾਲ ਦਰਬਾਰ ਸਾਹਿਬ ਦੇਖੋ ਕਿਵੇਂ ਸੇਵਾ ਹੁੰਦੀ, ਮਨ ਪ੍ਰਸੰਨ ਹੋ ਜਾਂਦਾ, ਖੁਸ਼ ਹੋ ਜਾਂਦਾ। ਸੰਗਤਾਂ ਜਾਂਦੀਆਂ ਨੇ, ਲਾਈਨਾਂ 'ਚ ਅਲੱਗ-ਅਲੱਗ ਸੇਵਾ ਕਰਦੇ ਨੇ, ਭਾਂਡਿਆਂ ਦੀ ਸੇਵਾ, ਸਭ ਥਾਂ ਤੇ ਸੇਵਾ। ਇੱਥੇ ਵੀ ਆਪਣੇ ਗੁਰੂ ਘਰ ਵੀ ਹੁੰਦੀ ਨਾ ਸੇਵਾ ਕਰਿਆ ਕਰੋ। ਲੰਗਰ ਪ੍ਰਸ਼ਾਦਾ ਹੁੰਦਾ, ਲੰਗਰ ਬਣਾਉਣ ਦੀ ਸੇਵਾ ਕਰੋ, ਵਰਤਾਨ ਦੀ ਸੇਵਾ ਕਰੋ, ਭਾਂਡੇ ਧੋਏ ਜਾਂਦੇ ਨੇ। ਸਭ ਤੋਂ ਵੱਡੀ ਸੇਵਾ, ਕਿੰਨੀ ਸੋਹਣੀ ਸੇਵਾ ਹੈ ਬਰਤਨ ਮਾਂਜਣ ਦੀ। ਸੰਗਤਾਂ ਦੇ ਜੂਠੇ ਬਰਤਨ ਧੋਣਾ, ਇੱਕ ਥਾਲ ਵੀ ਮਿਲ ਜਾਏ ਨਾ ਤੇ ਭਾਗਾਂ ਵਾਲੇ ਹਾਂ ਅਸੀਂ। ਵਿਕਾਰ ਮਾਂਜੇ ਜਾਣਗੇ ਸਾਡੇ, ਪਾਪ ਮਾਂਜੇ ਜਾਣਗੇ, ਉਹ ਭਾਂਡੇ ਨਹੀਂ ਮਾਂਜੇ ਜਾਂਦੇ, ਸਾਡੇ ਦੁੱਖ ਐਬ ਇਹ ਸਾਰਾ ਕੁਝ ਗੁਰੂ ਸਾਹਿਬ ਨਾਲ ਨਾਲ ਸੇਵਾ ਦੇ ਧੋ ਦਿੰਦੇ ਹਨ। ਇਸ ਤਰੀਕੇ ਦੇ ਨਾਲ ਸਤਿਗੁਰੂ ਮਹਾਰਾਜ ਕਹਿੰਦੇ ਨੇ ਜੇ ਤੇਰੇ ਕੋਲ ਨਾਮ ਹੋਏਗਾ, ਗੁਰੂ ਮਹਾਰਾਜ ਜੀ ਦੀ ਬਾਣੀ ਦਾ ਗਿਆਨ ਹੋਏਗਾ, ਤਾਂ ਤੇਰਾ ਸਾਰਾ ਜੀਵਨ ਸਫਲ ਹੋਏਗਾ। ਨਹੀਂ ਤਾਂ ਜੇ ਸਾਡੇ ਕੋਲ ਜਿੰਨਾ ਮਰਜ਼ੀ ਹੋਵੇ, ਕੰਮਕਾਰ ਹੋਵੇ, ਤਾਕਤ ਹੋਵੇ, ਬਲ ਹੋਵੇ, ਸ਼ਕਤੀ ਹੋਵੇ, ਸਾਧ ਸੰਗਤ ਜੀ ਮਹਾਰਾਜ ਕਹਿੰਦੇ ਭਾਈ ਸਭ ਵਿਅਰਥ ਹੈ। ਜੇਵਡ ਸਾਹਿਬ ਤੇਵਡ ਦਾਤੀ ਦੇ ਦੇ ਕਰੇ ਰਜ਼ਾਈ। ਜਿੱਡਾ ਵੱਡਾ ਮੇਰਾ ਸਾਹਿਬ ਹੈ, ਓਡੀਆਂ ਹੀ ਵੱਡੀਆਂ ਉਹਦੀਆਂ ਦਾਤਾਂ ਨੇ। ਇਹ ਦਾਤਾਂ ਨੂੰ ਨਾ ਸਾਨੂੰ ਸਮਝਣਾ ਚਾਹੀਦਾ। ਅਸੀਂ ਦਾਤਾਂ ਸਿਰਫ ਸੁੱਖ ਸਮਝਦੇ ਹਾਂ ਵੀ ਸੁੱਖ ਹੀ ਦਾਤ ਹੈ, ਖੁਸ਼ੀਆਂ ਹੀ ਦਾਤ ਏ, ਕੋਠੀਆਂ ਕਾਰਾਂ ਹੀ ਦਾਤ ਨੇ। ਪਰ ਮਾਫ ਕਰਿਓ ਸਾਧ ਸੰਗਤ ਜੀਓ, ਜਿਸ ਦਿਨ ਅਸੀਂ ਸਮਝਣ ਲੱਗ ਗਏ ਵੀ ਦੁੱਖ ਵੀ ਦਾਤ ਹੈ, ਬਿਮਾਰੀ ਵੀ ਦਾਤ ਹੈ, ਰੋਗ ਵੀ ਦਾਤ ਹੈ, ਵੀ ਘਰ ਦੇ ਵਿੱਚ ਬੱਚੇ ਦਾ ਜਨਮ ਹੋਇਆ ਇਹ ਵੀ ਦਾਤ ਹੈ, ਤੇ ਕੋਈ ਚੜ੍ਹਾਈ ਕਰ ਗਿਆ ਇਹ ਵੀ ਦਾਤ ਹੈ, ਉਸ ਦਿਨ ਸਾਡੀ ਸਾਡਾ ਭਲਾ ਹੋਏਗਾ, ਉਸ ਦਿਨ ਸਾਡੀ ਅਵਸਥਾ ਬਦਲੇਗੀ। ਤੇ ਇਹ ਸਿੱਖਿਆ ਮਹਾਰਾਜ ਨੇ ਦਿੱਤੀ ਹੈ। ਰੋਜ਼ ਅਸੀਂ ਪੜ੍ਹਦੇ ਹਾਂ ਕਿ ਭਾਈ ਕੇਤਿਆਂ ਦੂਖ ਭੂਖ ਸਦਮਾਰ, ਇਹ ਭੇ ਦਾਤ ਤੇਰੀ ਦਾਤਾਰ। ਫਿਰ ਕਿਉਂ ਅਸੀਂ ਭੱਜਨੇ ਹਾਂ ਦੁੱਖਾਂ ਤੋਂ, ਕਿਉਂ ਅਸੀਂ ਡਰਨੇ ਹਾਂ ਦੁੱਖਾਂ ਤੋਂ, ਨੁਕਸਾਨ ਤੋਂ, ਚਿੰਤ ਇਹ ਸਾਰੀਆਂ ਚੀਜ਼ਾਂ ਗੁਰੂ ਮਹਾਰਾਜ ਜੀ ਨੇ ਸਾਨੂੰ ਗੁਰਬਾਣੀ 'ਚ ਕਿਹਾ, ਭਾਈ ਇਹਨੂੰ ਦਾਤਾਂ ਕਰਕੇ ਹੀ ਜਾਣੋ।
ਜੇ ਸਾਨੂੰ ਕੋਈ ਅੱਜ ਦੁੱਖ ਮਿਲਿਆ ਹੈ ਤੇ ਉਹ ਆਉਣ ਵਾਲੇ ਸਮੇਂ 'ਚ ਸਾਡੇ ਲਈ ਬੜੇ ਵੱਡੇ ਸੁੱਖ ਦੀ ਨਿਸ਼ਾਨੀ ਹੈ। ਜੇ ਅੱਜ ਕੋਈ ਪ੍ਰਾਣੀ ਸਾਡੇ ਘਰੋਂ ਚੜ੍ਹਾਈ ਕਰ ਗਿਆ, ਆਉਣ ਵਾਲੇ ਸਮੇਂ 'ਚ ਕਿਸੇ ਪ੍ਰਾਣੀ ਦੇ ਆਉਣ ਦੀ, ਜਨਮ ਲੈਣ ਦੀ ਨਿਸ਼ਾਨੀ ਹੈ। ਜੇ ਅੱਜ ਅਸੀਂ ਬਿਮਾਰ ਹੋਏ ਹਾਂ, ਦੇਹ ਰੋਗ ਸਾਡੀ ਬਿਮਾਰੀ ਹੋਈ ਹੈ ਦੇਹੀ, ਤੇ ਆਉਣ ਵਾਲੇ ਸਮੇਂ 'ਚ ਸਾਨੂੰ ਚੜ੍ਹਦੀ ਕਲਾ ਵੀ ਹੋਏਗੀ, ਸਾਡਾ ਭਲਾ ਵੀ ਹੋਏਗਾ, ਤੰਦਰੁਸਤ ਵੀ ਹੋਵਾਂਗੇ। ਇਸ ਕਰਕੇ ਇਹਨਾਂ ਦਾਤਾਂ ਨੂੰ ਮਾੜਾ ਨਾ ਕਹੀਏ, ਸਭ ਦਾਤਾਂ ਚੰਗੀਆਂ ਹਨ, ਭਲੀਆਂ ਹਨ। ਸੋ ਸਾਧ ਸੰਗਤ ਜੀਓ, ਇਹ ਜੋ ਸ਼ਬਦ ਸ਼ਲੋਕ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਸਮਝਿਆ ਹੈ, ਵਿਸ਼ੇਸ਼ ਤੌਰ ਤੇ ਮਹਾਰਾਜ ਨੇ ਸਮਝਾਇਆ ਕਿ ਭਾਈ ਜਿੰਨਾ ਕੁਛ ਮਰਜ਼ੀ ਤੈਨੂੰ ਪ੍ਰਾਪਤ ਹੋ ਜਾਏ ਦੁਨੀਆ 'ਚ, ਸੋਨਾ, ਚਾਂਦੀ, ਹੀਰੇ, ਜਵਾਹਰਾਤ, ਈਵਨ ਆਹ ਰਿੱਧੀਆਂ ਸਿੱਧੀਆਂ ਵਾਲੀਆਂ ਜੋ ਮਹਾਰਾਜ ਨੇ ਬਖਸ਼ਿਸ਼ਾਂ ਕਰਾਮਾਤਾਂ ਦੀਆਂ ਦੱਸੀਆਂ ਨੇ, ਇਹ ਵੀ ਜੇ ਮਿਲ ਜਾਣ ਨਾ, ਫਿਰ ਵੀ ਮਹਾਰਾਜ ਕਹਿੰਦੇ ਨਾਮ ਤੋਂ ਬਿਨਾਂ ਭਾਈ ਇਹ ਸਭ ਫਿੱਕੀਆਂ ਹੀ ਨੇ, ਛੋਟੀਆਂ ਹੀ ਨੇ। ਸਭ ਤੋਂ ਵੱਡਾ ਹੈ ਉਸ ਵਾਹਿਗੁਰੂ ਜੀ ਦਾ ਨਾਮ। ਸੋ ਇੰਨੀਆਂ ਬੇਨਤੀਆਂ ਸਾਧ ਸੰਗਤ ਜੀ ਪ੍ਰਵਾਨ ਕਰਨਾ, ਵਿਚਾਰਾਂ ਕਰਦਿਆਂ ਬੋਲਦਿਆਂ ਭੁੱਲਾਂ ਗਲਤੀਆਂ ਦੀ ਖਿਮਾ ਬਖਸ਼ਣਾ ਜੀ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।